ਮંત્રી ਜੀ ਰਾਣਾ ਜੀ ਰਾਣਾ ਰਾਣਾ ਜੀ ਰਾਣਾ ਆਪਣੇ ਸਪੀਕਰ ਬਾਪੂ ਨੂੰ ਬੋਲਣ ਦੀਏ ਜਦੋਂ ਬਾਪੂ ਹੱਥ ਖੜਾ ਕਰਦਾ ਉਦੋਂ ਬੈਠ ਚਾਈਦਾ ਤੇ ਆਓ ਜੀ ਆਓ ਬੋਲੋ ਜੀ ਬੋਲੋ ਰਾਣਾ ਜੀ ਰਾਣਾ ਆਪਣੇ ਸਪੀਕਰ ਬਾਪੂ ਨੂੰ ਬੋਲਣ ਦੀਏ ਜਦੋਂ ਬਾਪੂ ਹੱਥ ਖੜਾ ਕਰਦਾ ਉਦੋਂ ਬੈਠ ਚਾਈਦਾ ਤੇ ਆਓ ਜੀ ਆਓ ਬੋਲੋ ਜੀ ਬੋਲੋ ਰਾਣਾ ਗੁੱਜੀ ਜੀ ਰਾਣਾ ਗੋਣਾ ਜੀ ਰਾਣਾ ਆਪਣੇ ਸਪੀਕਰ ਬਾਪੂ ਨੂੰ ਬੋਲ ਲੈਣ ਈਏ ਜਦੋਂ ਬਾਪੂ ਹੱਥ ਖੜਾ ਕਰਦਾ ਉਹ ਬੈਠ ਚਾਈਦਾ ਤੇ ਆਓ ਜੀ ਆਓ ਬੋਲੋ ਜੀ ਬੋਲ ਰਾਣਾ ਗੁਰਜੀਤ ਜੀ ਰਾਣਾ ਗੁਰਜੀਤ ਤੁਸੀਂ ਬਾਅਦ ਚ ਬੋਲੋ ਨਹੀਂ ਨਹੀਂ ਇਹ ਤੇ ਦਰਿਆ ਤੇ ਲੋਤ ਬਾਪੂ ਦਾ ਬਾਪੂ ਦੇਖੋ ਸਰ ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ ਰਾਣਾ ਗੁਰਜੀਤ ਜੀ ਜੀ ਰਾਣਾ ਜੀ ਰਾਣਾ ਆਪਣੇ ਸਪੀਕਰ ਬਾਪੂ ਨੂੰ ਬੋਲ ਲੈਣ ਈਏ ਜਦੋਂ ਬਾਪੂ ਹੱਥ ਖੜਾ ਕਰਦਾ ਉਹ ਬੈਠ ਚਾਈਦਾ ਲ ਆਓ ਜੀ ਆਓ ਬੋਲੋ ਜੀ ਬੋਲ ਰਾਣਾ ਗੁਰਜੀਤ ਜੀ ਰਾਣਾ ਗੁਰਜੀਤ ਜੀ ਹੁਣ ਤਾਂ ਬਾਅਦ ਚ ਬੋਲ ਨਹੀਂ ਨਹੀਂ ਇਹ ਤੇ ਤੇਰਾ ਆ ਤੇ ਲੋ ਤੁਸੀਂ ਬਾਪੂ ਦਾ ਬਾਪੂ ਦੇਖੋ ਸਰ ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ ਰਾਣਾ ਗੁਰਜੀਤ ਜੀ ਰਾਣਾ ਜੀ ਰਾਣਾ ਆਪਣੇ ਸਪੀਕਰ ਬਾਪੂ ਨੂੰ ਬੋਲ ਲੈਣ ਈਏ ਜਦੋਂ ਬਾਪੂ ਹੱਥ ਖੜਾ ਕਰਦਾ ਉਦੋਂ ਬੈਠ ਚਾਈਦਾ ਤੇ ਆਓ ਜੀ ਆਓ ਬੋਲੋ ਜੀ ਬੋਲ ਰਾਣਾ ਗੁਰਜੀਤ ਜੀ ਰਾਣਾ ਗੁਰਜੀਤ ਜੀ ਹੁਣ ਤਾਂ ਬਾਅਦ ਚ ਬੋਲ ਨਹੀਂ ਨਹੀਂ ਇਹ ਤੇ ਧਰਿਆ ਦੇ ਲੋਤ ਮਾਪੂ ਦਾ ਬਾਪੂ ਦੇਖੋ ਸਰ ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ ਰਾਣਾ ਗੁਰਜੀਤ ਜੀ ਜੀ ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ ਠੀਕ ਹੈ ਅੱਛੀ ਬਾਤ ਹੈ ਔਰ ਮੈਂ ਤਾਂ ਇੱਕ ਗੱਲ ਕਹਾਗਾ ਕਿ ਅੱਜ ਕੱਲ੍ਹ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੱਤਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ ਕਿਹੜੀ ਏਰੀਆ ਵਿੱਚ ਪੈਣਾ ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ ਉਹ ਬਹੁਤ ਮਾੜਾ ਹੋਇਆ ਸਪੀਕਰ ਸਾਹਿਬ ਤੇ ਲੋਕਾਂ ਦੀਆਂ ਜਾਨਾਂ ਗਈਆਂ ਫਸਲਾਂ ਗਈਆਂ ਸਰਕਾਰ ਦੀਆਂ ਸੜਕਾਂ ਟੁੱਟੀਆਂ ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੋਗ ਹੈ ਕੀ ਆਪਾਂ ਇਹੋ ਜੀ ਕੋਈ ਸਟੱਡੀ ਕਰਾਈ ਕਰਾਈਓ ਆ ਜਿਹੜੀ ਟਾਈਮ ਤੋਂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ ਇਕੱਠਾ ਪਾਣੀ ਛੱਡਣ ਦੀ بجائے ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ ਪਾਣੀ ਰਾਜਸਥਾਨ ਤੇ ਹਰਿਆਣਾ ਨੂੰ ਚਾਹੀਦਾ ਹੜ੍ਹ ਆਉਂਦੇ ਅਸੀਂ ਡੁੱਬੀਦਾ ਤੇ ਕੀ ਆਪਾਂ ਪਾਰ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਯਸ ਤੇ ਸੋਚਦੇ ਆ ਦੀਨ ਕਿ ਆਪਾਂ ਜਦੋਂ ਹੜ ਆਉਣ ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ ਚ ਸਭ ਸੋਇਲ ਚ ਆਪਾਂ ਰੀਚਾਰਜ ਕਰਨਾ ਜੇ ਆਪਾਂ ਕਹੀਏ ਖੂਹੀ ਰਹੀ ਹੋ ਜਾਣਾ ਨਾ ਜੀ ਉਹ ਨਹੀਂ ਹੋਣਾ ਐਵੀ ਗੱਲਾਂ ਵਾਟਰ ਪੰਪਿੰਗ ਸਟੇਸ਼ਨ ਸਾਡੇ ਹਰ ਅਫੈਕਟਡ ਜਿੱਥੇ ਹੜ ਆਉਂਦਾ ਉਥੇ ਜਦੋਂ ਹੜ ਆਉਣ ਦੀ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰ ਲੈ ਅਮਰੀਕਾ ਚ ਹੋ ਰਿਹਾ ਔਰ ਕਈ ਹੋਰ ਮੁਲਕਾਂ ਚ ਹੋ ਰਿਹਾ ਕੀ ਇਹੋ ਜੀ ਕੋਈ ਤਸਵੀਰ ਦਾ ਰਿਪੋਰਟ ਤੁਸੀਂ ਬਣਵਾਈ ਹੈ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਹਾਂਜੀ ਰਾਣਾ ਜਿੰਦਰ ਪ੍ਰਤਾਪ ਜੀ ਪੈਸੇ ਮੈਂ ਇੱਕ ਗੱਲ ਰੱਖਣੀ ਚਾਹੁੰਦਾ ਵੀ ਆਪਣੇ ਵਿਚਾਰ ਚ ਵੀ ਤੇ ਆਪਣੇ ਕਿਰਦਾਰ ਚ ਵੀ ਆਪਣੇ ਵਿਵਹਾਰ ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਹਨਨ ਗੁਰੂਦੇਵ ਮਾਤਾ ਗੁਰੂਦੇਵ ਪਿਤਾ ਗੁਰੂਦੇਵ Swami ਪਰਮੇਸ਼ਵਰਾ ਸੋ ਜਿਹੜੇ ਮਾਤਾ ਪਿਤਾ ਦਾ ਤੇ ਤੀਕਰਾਂ ਦਾ ਨਾ ਬਹੁਤ ਉੱਚਾ ਰਤਵਾ ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠਦੇ